ਬੇ ਗੱਲ ਸੁਣ ਮੇਰੀ, ਕਿੱਧਰ ਨੂੰ ਜਾਣਾ
ਕੰਮ ਤੇ ਚੱਲਿਆ, ਹੋਰ ਮੈਂ ਕਿੱਧਰ ਜਾਣਾ?
ਤੂੰ? ਜੀ ਮੇਰੀ ਗੱਲ ਸੁਣੋ ਇੱਕ। ਤੁਸੀਂ ਗੱਲ ਤਾਂ ਵੈਸੇ ਮੇਰੀਆਂ ਸਾਰੀਆਂ ਮੰਨਦੇ ਹੋ, ਪਰ ਨਾ ਆਪਣੀ ਮਸ਼ੀਨ ਖਰਾਬ ਹੋਈ ਪਈ ਆ। ਬਾਹਰਲੇ ਕੰਮ ਬਾਅਦ ਚ ਕਰ ਲਈ, ਪਹਿਲਾਂ ਉਹਨੂੰ ਦੇਖ ਲੈ ਕੀ ਹੋਇਆ। ਮੈਂ ਕੱਪੜੇ ਧੋਣ ਬਣੀ ਬੈਠੀ ਆ।
ਜੈਲਾ ਮਿਸਤਰੀ ਆਂਦੇ ਆ ਬਾਹਰ ਦੇ ਬਾਅਦ ਚ, ਘਰ ਦਾ ਜ਼ਰੂਰ ਲਾ ਜਾ।
ਬੇ ਮੇਰੀ ਗੱਲ ਸੁਣ, ਇੱਧਰ ਕਿੱਧਰ ਮੂੰਹ ਚੱਕਿਆ?
ਮਸ਼ੀਨ ਅੰਦਰ ਨਹੀਂ ਪਈ?
ਬੇ ਰੁੜ ਜਾਣੇ, ਮਸ਼ੀਨ ਤਾਂ ਆਪਣੀ ਉੱਥੇ ਹੈਗੀ, ਅੰਦਰ ਕਿੱਧਰ ਹੈਗੀ?
ਓਹੋ,
ਦੇਖ ਮੈਂ ਕਿੱਧਰ ਨੂੰ ਮੂੰਹ ਚੱਕਿਆਗਾ।
ਕੰਮ ਬਾਹਲਾ ਰਹਿੰਦਾ ਨਾ, ਮੇਰੇ ਦਿਮਾਗ ਚੋਂ ਨਿਕਲ ਜਾਂਦੀ ਗੱਲ।
ਰਹਿੰਦਾ ਇਹਨੂੰ ਕੰਮ। ਤੈਨੂੰ ਘਰ ਦੀਆਂ ਚੀਜ਼ਾਂ ਦਾ ਨਹੀਂ ਪਤਾ ਵੀ ਕਿੱਥੇ ਪਈਆਂ?
ਹੁਣ ਮੈਨੂੰ ਐਂ ਦੱਸ ਵੀ ਨੂੰ ਹੋਇਆ ਕੀ ਹੈ?
ਬੇ ਮੇਰੇ ਤਾਂ ਇਹ ਮਸ਼ੀਨ ਸਮਝੋ ਬਾਹਰ ਆ, ਪਤਾ ਹੀ ਨਹੀਂ ਲੱਗਦਾ ਵੀ ਇਹਨੂੰ ਹੋਇਆ ਕੀ ਐ ਸਿਆਪਾ।
ਤੇਰੇ ਤਾਂ ਸਮਝੋ ਬਾਹਰ ਹੈ, ਪਰ ਮੈਂ ਜੈਲਾ ਕਾਹਦਾ ਹੋਇਆ ਜੇ ਮੇਰੇ ਸਮਝੋ ਬਾਹਰ ਹੋ ਗਈ।
ਚੱਲ ਠੀਕ ਆ, ਕੋਈ ਗੱਲ ਨਹੀਂ।
ਇੱਕ ਮਿੰਟ ਖੜ ਜਾ, ਮੌਜਰ ਬਿਨਾਂ ਤਾਂ ਮੈਂ ਕਾਸੇ ਕੰਮ ਦਾ ਨਹੀਂ। ਮੈਨੂੰ ਮਾੜਾ ਮੌਜਰ ਕੱਢ। ਆਏ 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 ਆਏ, ਉਹ ਮੇਰੇ ਸਾਲ ਦੀ ਚੁੰਡੀ ਭਰੀ ਗਈ।
ਹਾਂ ਬੇ ਕੀ ਕਰ ਲਿਆ? ਬੇ ਤੇ ਹੋਣਿਆ ਤੈਨੂੰ ਪਤਾ ਨਹੀਂ ਕਿੱਥੇ ਜੇ ਭਰੀ ਗਈ ਚੁੰਡੀ।
ਉਹ ਪਹਿਲਾਂ ਮੇਰੇ ਆ ਜਾ ਅੰਦਰ, ਪੱਟੀ ਪੁੱਟੀ ਕਰ, ਫੇਰ ਵੇਨੇ ਆ। ਏ
ਆ ਮਸ਼ੀਨ ਦੇ ਤਾਂ ਲਾਤੇ ਰੰਗ ਆਪਦੇ ਚੜਾ ਲੈ। ਚੱਲ ਚੱਲ।
ਉਹ ਮਗਰ ਕੀ ਲੈਣ ਆਉਣੀ ਆ? ਕਰੜੀ ਜੀ ਚਾਹ ਬਣਾ ਕੇ ਲਿਆ ਮੇਰੇ ਵਾਸਤੇ।
ਲਿਆਉਣੀ ਆ ਬਣਾ ਕੇ।
ਇਹ ਮੇਰੇ ਸਾਲਾ ਇਹਨੂੰ ਹੋਇਆ ਕੀ ਐ? ਤਾਰ ਹੀ ਵੇਖਣੇ ਪਹਿਲਾਂ। ਆ ਲੈ, ਤਾਰ ਟੁੱਟੀ ਪਈ ਐ, ਐਵੇਂ ਕਰੀ ਜਾਂਦੀ ਐ।
ਹਾਏ ਹਾਏ ਬੇ ਕੀ ਹੋ ਗਿਆ? ਕੀ ਹੋ ਕੀ ਹੋ ਗਿਆ ਵੇ? ਹਾਏ ਇਹ ਕੀ ਕੀ ਕਰਾਂ? ਖੜ ਜਾ। ਇਹ ਹਾਏ ਵੇ ਮਰਨਿਆ, ਇਹਨੂੰ ਨਾ ਇਹ ਕਹਿੰਦਾ ਚੱਲ ਉੱਠ। ਹੈਲੋ ਬੇ ਸੁਰਤ ਹੈਗੀ ਆ?
ਉਹ ਉਹ ਕਰੰਟ ਲੱਗ ਗਿਆ ਮੇਰੇ ਸਾਲੇ ਦੇ।
ਚੱਲ ਉੱਠ, ਖੜਾ ਹੋ। ਹੋਏ ਬੇ ਮਸ਼ੀਨ ਕਾਦੀ ਠੀਕ ਕਰ ਦੇ। ਖੜਾ ਹੋ ਬੇ, ਉੱਠ ਕਰ। ਹਾਏ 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 ਹਾਏ, ਚੱਲ ਲੈ। ਆਏ ਹਾਏ ਵੇ, ਚੱਲ ਵੀ ਚੱਲ ਚੱਲ। ਦੇਖ ਮਸ਼ੀਨ ਲੋਟ ਕਰ ਆਉਂਦਾ ਕਰਾਉਂਦਾ ਨਾ ਮਰਨਾ ਆਪ ਹੀ ਕਰੰਟ ਲਵਾ ਕੇ ਬਹਿ ਗਿਆ। ਹਜੇ ਕਹਿੰਦਾ ਮੈਂ ਕੰਮ ਕਰ। ਏ, ਬੇ ਇੱਧਰ ਪੈ ਜਾ ਪੈ ਜਾ। ਹੋ ਹੋ ਠੀਕ ਆ।
ਬੇ ਬੋਲ ਤਾਂ ਪਏ ਪਹਿਲਾਂ ਆਹ ਲਾਵਾਂ। ਲੈ ਦੇਖੀ ਤਾਰਾਂ ਦਾ ਐ ਬੰਨੀਆਂ ਵੀ ਪਤਾ ਨਹੀਂ ਕਿੱਡਾ ਕੁ ਵੱਡਾ ਮਿਸਤਰੀ ਹੈਗਾ। ਦੇਖ ਮਰਨੇ ਨੇ ਦੇਖ ਕਿਵੇਂ ਬਲੇਮਾ ਪਾਇਆ ਗਲ ਪੰਮਾ ਦਾ, ਗਲ ਘੁੱਟਾ ਜਾਵੇ ਬਿਮਾਰੀ ਪੈਣੇ ਦਾ।
ਉਹ ਭੈਣ ਦਾ ਫੇਰਾ ਦੇਣੀ ਕੋਈ ਭੁੱਕੀ ਪਾਕੀ ਪਈ ਇਹਦੇ ਸ਼ਰਾਬ ਪਈ ਉਹ ਲਿਆ।
ਹਾਏ ਵੇ
ਚੱਲ ਬਾਈ,
ਬੇ ਮਰਨਾ, ਐਡੇ ਵੱਡੇ ਪੰਗੇ ਨਾ ਲਿਆ ਕਰ ਜਦੋਂ ਤੇਥੋਂ ਨਹੀਂ ਹੁੰਦਾ ਕੰਮ। ਲਿਆ ਕਰ ਬਾਂਹ ਵੀ ਘੁੱਟਦਾ, ਵੱਡੇ ਵੱਡੇ ਹੱਥ ਪਾਊਗਾ ਕੰਮਾਂ ਨੂੰ, ਹੁੰਦਾ ਕੁਛ ਨਹੀਂ ਹੈਗਾ।
ਉਹ ਸੱਦ ਲਿਆ ਕਿਸੇ ਨੂੰ,
ਵੇ ਕਿਹਨੂੰ ਸੱਦਾ ਹੁਣ?
ਆਂਢ ਗੁਆਂਢ ਚੋਂ ਸੱਦ ਲਿਆ।
ਇਹ ਆਂਢ ਗੁਆਂਢ ਸੱਦ ਲਾ ਸਾਦੀਆਂ।
ਨੀ ਕੀ ਹੋ ਗਿਆ ਕੁੜੇ, ਬੜਾ ਰੌਲਾ ਜਿਹਾ ਪਈ ਜਾਂਦਾ ਤੁਹਾਡੇ ਘਰੇ।
ਨੀ ਆ ਭੈਣ, ਮੈਂ ਤੈਨੂੰ ਹੀ ਸੱਦਣ ਆਉਂਦੀ ਸੀ ਨਾ, ਮਰਨੇ ਨੇ ਕਰੰਟ ਵਾਲੀ ਤਾਰ ਮੂੰਹ ਚ ਪਾ ਲਈ। ਆ ਜਾ, ਆ ਵੇਖ ਲੈ, ਲੈ ਆ ਪਿਆ ਗਾ ਮੂੰਹ ਟੱਡੀ।
ਇਹਨੂੰ ਭੈਣੇ ਇਹ ਆਪਾਂ ਤੋਂ ਨਹੀਂ ਠੀਕ ਆਉਣਾ, ਤੇ ਮੈਂ ਕਰਦੀ ਆ ਸੇਮਨ ਤੇ ਰਾਜਵੀਰ ਨੂੰ ਬੁਲਾ ਲਿਆਉਣੀ ਆ।
ਜਾ ਭੈਣ ਬਣ ਕੇ ਜਲਦੀ ਜਾ ਜਾ ਜਾ, ਮੈਥੋਂ ਤਾਂ ਦੇਖਿਆ ਨਹੀਂ ਜਾਂਦਾ ਕਿਵੇਂ ਪਿਆ, ਪਰ ਮਰਨਾ ਤਾਂ ਹੁਣੀ ਆਈ ਚਾਹੀਦੀ ਇਹਦੇ ਨਾਲ, ਗੱਲ ਹੀ ਨਹੀਂ ਸੁਣਦਾ ਕੋਈ। ਹੈਲੋ, ਆ ਸੁੱਤ ਚ ਤਾਂ ਬੇ ਕੀ ਹੋ ਗਿਆ?
ਹਾਂ
ਉਹ ਆਉਂਦੇ ਆ ਬਾਈ ਹੋਰੇ, ਅੱਖਾਂ ਦਾ ਖੋਲ।
ਸੱਦ ਲਿਆ ਉਹਨਾਂ ਨੂੰ।
ਉਹ ਗਈ ਆ ਭੈਣ ਸੱਦਣ ਆਉਂਦੇ ਨੇ।
ਮਿੱਟੀ 'ਚ ਦੱਬੋ ਮੈਨੂੰ, ਮਿੱਟੀ 'ਚ ਦੱਬੋ।
ਬੇ ਮੈਂ ਤੈਨੂੰ ਕਿੱਧਰੋਂ ਚੱਕ ਕੇ ਲੈ ਜੂੰਗੀ? ਉੱਥੋਂ ਤੱਕ ਤਾਂ ਮੈਂ ਮਸਾ ਲੈ ਕੇ ਆਈ ਹਾਂ ਤੈਨੂੰ। ਆਉਂਦੇ ਆ, ਕੋਈ ਗੱਲ ਨਹੀਂ, ਸਬਰ ਕਰ।
ਕੀ ਕਰ ਲਿਆ ਓਏ?
ਆਹ ਦੇਖ ਵੇ ਭਾਈ, ਕਿੰਨਾ ਬੁਰਾ ਹਾਲ ਆ ਇਹਦਾ ਵਿਚਾਰੇ ਦਾ।
ਕੀ ਹੋ ਗਿਆ ਇਹਨੂੰ?
ਉਹ ਕਿਵੇਂ ਆ?
ਕੀ ਹੋਣਾ ਸੀ ਬਾਈ, ਮਸ਼ੀਨ ਲੋਡ ਕਰਨ ਲੱਗਿਆ ਸੀਗਾ ਤੇ ਐਂ ਤਾਂ ਪਤਾ ਨਹੀਂ ਲੱਗਿਆ ਇਹਨੂੰ ਵੀ ਤਾਂ ਪਲੱਗ ਲੱਗਿਆ ਹੋਇਆ, ਉਹ ਤਾਰ ਕੱਢ ਕੇ ਮੂੰਹ ਚ ਪਾ ਲਈ।
ਉਹ ਇੱਕ ਗੱਲ ਆ, ਇਹਨੂੰ ਵੀਹ ਵਾਰੀ ਕਰੰਟ ਲੱਗਿਆ ਐ ਨਹੀਂ ਮਰਦਾ, ਬਹੁਤ ਕਰੜੀ ਹੱਡੀ ਆ, ਮੇਰੀ ਗੱਲ ਸੁਣ।
ਐਂ ਕਰਕੇ ਮੇਰੀ ਗੱਲ ਸੁਣ, ਇਹਨੂੰ ਆਪਾਂ ਡਾਕਟਰ ਦੇ ਲੈ ਚੱਲਦੇ ਆ।
ਉਹ ਡਾਕਟਰ ਦੇ ਕਾਹਨੂੰ, ਇਹ ਰੂੜੀ ਜੀ ਨੱਪ ਦਿੰਨੇ ਆ। ਉਹ ਹੋ ਜੂ ਠੀਕ ਆ ਜਾ।
ਚੱਲ ਫੜ ਇਧਰੋਂ।
ਆ ਤਾਂ ਚੱਕ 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 ਚੱਕ।
ਮੇਰਾ ਸਾਲਾ ਮੈਨੂੰ ਰੂੜੀ 'ਚ ਕਿਹੜਾ ਦੱਬ ਕੇ ਆਇਆ? ਓ ਓ ਉਹ ਮੈਨੂੰ ਰੂੜੀ 'ਚ ਕਿਹੜਾ ਦੱਬ ਕੇ ਆਇਆ?
ਮੈਂ ਤੈਨੂੰ ਤਾਂ ਦਵਾਈ ਦਵਾਉਣ ਗਏ ਸੀਗੇ।
ਦਵਾਈ ਨਾਲ ਸਵਾਹ ਦਵਾਉਣ ਗਏ ਸੀ, ਮੇਰੇ ਸਾਲੇ ਰੂੜੀ 'ਚ ਦੱਬ ਗਏ, ਉਹਦੇ ਗੋਹੇ ਦਾ ਮੁਸ਼ਕ ਮਾਰੇ, ਕੁੱਤੇ ਮੂੰਹ ਚੱਟੀ ਗਏ ਮੇਰਾ ਤਾਂ। ਤੂੰ ਤਾਂ ਚਿੱਟੀ ਚੁੰਨੀ ਲਈ ਮਾਰਨ ਨੂੰ ਫਿਰਦੀ ਆ ਮੈਨੂੰ।
ਬਿੱਲਾ ਮੈਂ ਤਾਂ ਉਂਝ ਹੀ ਲੈ ਲਈ, ਮੈਂ ਕਿਹਾ ਗਰਮੀ ਆ ਗਈ ਹੁਣ ਪਤਲੀ ਜੀ ਚੁੰਨੀ ਹੈਗੀ।
ਤੇ ਰੂੜੀ 'ਚ ਦੱਬਿਆ, ਤੈਨੂੰ ਕੋਈ ਦਵਾਈ ਦੂਈ ਦਵਾ ਦਿਓ ਕੋਈ, ਮੈਨੂੰ ਮਿੱਟੀ 'ਚ ਹੀ ਦੱਬ ਦਿਓ ਇਦੂ ਤਾਂ।
ਵੇ ਤੈਨੂੰ ਮਿੱਟੀ 'ਚ ਹੀ ਦੱਬਣ ਗਏ ਸੀ।
ਰੂੜੀ 'ਚ ਦੱਬਿਆ ਮੇਰੇ ਸਾਲੇ, ਉਹ ਤਾਂ ਸਿਰੇ ਤੇ ਭੰਗੀ ਆ ਜਿਨ੍ਹਾਂ ਨੂੰ ਤੂੰ ਭੇਜਤਾ।
ਹਾਏ
ਤੂੰ ਚੱਜ ਦਾ
ਤੇਰਾ ਉਹ ਵੀ ਮੇਰੀ ਗੱਲ ਸੁਣ, ਆ ਦੂਜੇ ਤੱਕ ਤਾਂ ਜਾਣ ਦੀ ਲੋੜ ਹੀ ਨਾ ਪਵੇ ਜੇ ਤੂੰ ਚੱਜਦਾ ਹੋਵੇਂ, ਤੂੰ ਆਪ ਹੀ ਨਹੀਂ ਚੱਜਦਾ ਹੈਗਾ।
ਚੱਜ ਦਾ ਮੈਂ ਕੀ ਕਰਦਾ, ਤੇਰਾ ਸਿਆਪਾ ਕਰਦਾ ਸੀ।
ਮੈਂ ਮੇਰਾ ਸਿਆਪਾ ਕਾਹਦਾ ਕਰਦਾ ਸੀ? ਸਾਰਿਆਂ ਨੂੰ ਪਤਾ ਤੇਰੇ ਹੁੰਦੇ ਨੇ ਹੈ, ਕਦੇ ਅੱਡ ਦਾ ਕੁੜਤਾ ਅੱਡ ਦਾ ਪਜਾਮਾ, ਇਹ ਤੇਰਾ ਹੀ ਹੁੰਦਾ ਸਿਆਪਾ।
ਜਾ ਜਾਂ ਭੁੱਕੀ ਲਿਆ ਚੱਕ ਕੇ, ਭੋਰਾ ਸਰੀਰ ਟੁੱਟ ਗਿਆ।
ਲੈ ਆ ਭੁੱਕੀ ਪਿੱਛੇ ਤਾਂ ਆਹ ਕਾਰਨਾਮੇ ਹੁੰਦੇ ਨੇ।
ਹਾਂ, ਨਸ਼ੇ ਟੁੱਟ ਗਏ, ਜਾਂ ਭੁੱਕੀ ਲੈ ਕੇ।
ਇਹ ਗੱਲਾਂ ਮਾਰਦਾ, ਲਿਆ ਇਹਦੀ ਭੁੱਕੀ। ਵੇ ਤੇਰਾ ਇਹੀ ਤਾਂ ਸਿਆਪਾ ਗਾ, ਚੌਵੀ ਘੰਟੇ ਜੇ ਤੈਨੂੰ ਹੋਵੇ ਨਾ ਕੋਈ ਚੱਜ ਖਿਆਲ ਤੇ ਇਹੋ ਜਿਹੇ ਕੰਮ ਕਾਹਨੂੰ ਹੋਣ। ਕਰਦੀ ਆ ਸਿਆਪਾ, ਡੰਮਦੀ ਆ ਮੱਥਾ ਤੇਰਾ ਲਿਆ ਕੇ। ਜਿਹੜਾ ਇਹਨੂੰ ਦੇਖ ਕੇ ਅੰਦਰ ਵੜ ਗਿਆ।
ਉਹ ਬੈਠਾ ਕਿੱਧਰ ਗਿਆ ਇਹ? ਬਾਤ ਭਾਬੀ ਆ, ਮੈਂ ਤਾਂ ਆਪ ਬੈਠਾ। ਭਾਬੀ ਧੀਰਾ ਕਿੱਥੇ ਆ?
ਹੈ ਨਹੀਂ ਬਾਈ, ਉਹ ਤਾਂ ਘਰੇ।
ਨਹੀਂ ਗਿਆ ਕਿੱਧਰ ਵੱਡਾ ਮਿਸਤਰੀ ਉਹ?
ਬਾਈ ਘਰੇ ਹੈ ਨਹੀਂ।
ਘਰੇ ਹੈ ਨਹੀਂ, ਹੁਣ ਤਾਂ ਸਾਡੇ ਘਰੋਂ ਆਇਆ ਉਹ।
ਨਾ ਕੀ ਗੱਲ ਹੋ ਗਈ?
ਗੱਲ ਕੀ ਹੋਣੀ ਆ, ਉਹ ਸਾਡੇ ਪੱਠੇ ਕੁਤਰਦੇ
ਅੱਛਾ,
ਤੇ ਇੰਜਨ ਦਾ ਗੇੜਾ ਪਾਉਣ ਲੱਗਾ, ਇੰਜਨ ਸਟਾਰਟ ਨਹੀਂ ਹੋਇਆ। ਕਹਿੰਦਾ ਮਾੜੀ ਖਰਾਬੀ ਹੋਈ, ਚੱਲ ਠੀਕ ਕਰ ਲਾ। ਉਹ ਤਾਂ ਅੰਦਰ ਚਾਹ ਪਾਣੀ ਬਣਾਉਣ ਲੱਗ ਗਈ, ਸਾਰਾ ਇੰਜਨ ਖੋਲ ਕੇ ਸਿੱਟਿਆ। ਮੇਰੇ ਪੱਠੇ ਕੁਤਰਨ ਦਾ ਟਾਈਮ ਹੋਇਆ ਪਿਆ।
ਉਹ ਤੁਹਾਡੇ ਘਰੇ ਵੀ ਇਹੋ ਜਿਹਾ ਕੁਝ ਕਰਕੇ ਆਇਆ?
ਤੇ ਹੋਰ ਮਾੜਾ ਰੋਕ ਲਿਆ ਕਰ ਇਹਨੂੰ।
ਮੈਂ ਮੈਨੂੰ ਕੀ ਪਤਾ ਵੀ ਕੀ ਕੁਛ ਕਰਦਾ ਫਿਰਦਾ ਇਹ।
ਜਿੱਧਰ ਕਰੰਟ ਲੱਗਿਆ ਨਾ, ਉਹਦੇ ਰੂੜੀ ਨੱਪ ਕੇ ਆਇਆ ਮੈਂ। ਜੇ ਨਾ ਪਤਾ ਨਾ ਮੇਰੇ ਸਾਲ ਨੂੰ ਖੂਹ ਸਿੱਟਿਆ ਹੁੰਦਾ ਮੈਂ।
ਵੀ ਇੰਨੀ ਕੁ ਅਕਲ ਹੋਵੇ ਤਾਂ ਘਾਟੇ ਕਾਹਦੇ ਆ। ਆ ਪਹਿਲਾਂ ਦੇਖ ਲੈ, ਇੱਕ ਮਹੀਨੇ ਪਹਿਲਾਂ ਦੇਖ ਕੀ ਕੁਛ ਹੋ ਕੇ ਹਟਿਆ।
ਕਿੱਧਰੋਂ ਕਮਲਾ ਉਹ ਇਹਨੂੰ ਆ ਜਾਂਦੇ ਡਿੱਕੇ ਮੇਰੇ, ਮੈਂ ਛੱਤਰ ਉਲਟ ਕਰੂ ਇਹਦੇ।
ਚਲ ਕੋਈ ਨਹੀਂ, ਆ ਜਾਂਦੇ, ਮੈਂ ਕਹੂੰਗੀ ਉਹਨੂੰ।
ਆਹ ਕਹੋਗੇ ਉਹਨੂੰ।
ਸਿਆਪਾ ਹੋਰ ਕਰੇ ਆਇਆ ਲੈ। ਇਹ ਨਹੀਂ ਹਟਦਾ, ਇਹ ਤਾਂ ਇੱਕ ਦਿਨ ਖਾ ਕੇ ਹਟੂਗਾ ਛਿੱਤਰ। ਬੇ ਗੱਲ ਸੁਣ ਬੇ, ਇੱਧਰ ਆ। ਕੀ ਕਰਕੇ ਆਇਆ ਉੱਥੇ ਹਜੇ ਤੂੰ?
ਉਹ ਗੱਲ ਤਾਂ ਐ ਹੋ ਗਈ, ਇਹ ਮੈਨੂੰ ਆਂਦੇ ਨੇ ਇਹਨਾਂ ਦੀਆਂ ਬੁੜੀਆਂ ਦੀਆਂ ਪੱਠੇ ਕੁਤਰ ਜਾ ਸਾਡੇ।
ਹਾਂ, ਅੱਛਾ, ਹਾਂ, ਅੱਛਾ,
ਜਦੋਂ ਮੈਂ ਇੰਜਨ ਨੂੰ ਗੇੜਾ ਪਾਉਣ ਲੱਗਾ, ਉਹਨੇ ਬੈਕ ਮਾਰਿਆ। ਮੈਂ ਕਿਹਾ ਇਹ ਕੀ ਗੱਲ, ਮਿਸਤਰੀ ਦੇ ਹੁੰਦੇ ਇੰਜਨ ਤਿੰਨ ਪੰਜ ਕਰੇ ਮੇਰੇ ਮੂਹਰੇ।
ਹੂੰ,
ਮੈਂ ਉਹਨੂੰ ਖੋਲਣ ਲੱਗ ਗਿਆ। ਮੈਂ ਪਹਿਲਾ ਨਟ ਖੋਲਿਆ, ਨਸ਼ਾ ਖਿੜਿਆ ਸੀ ਭੁੱਖੀ ਦਾ, ਪੂਰੇ ਆਨੇ ਆਏ ਐਡੇ ਐਡੇ ਹੋਏ ਪਏ ਸੀ।
ਅੱਛਾ।
ਪਹਿਲਾ ਨਟ ਖੋਲਿਆ, ਦੂਜਾ ਖੋਲਿਆ, ਸਾਰਾ ਖੋਲਤਾ। ਜਦੋਂ ਕਸਣ ਦੀ ਵਾਰੀ ਆਈ ਨਾ, ਮੈਨੂੰ ਚਾਹੁੰਦੀ ਲੱਗੀ, ਮੈਥੋਂ ਕਸਿਆ ਨਹੀਂ ਗਿਆ।
ਹਾਏ ਬੇ ਵੇ ਮੇਰੀ ਫੁੱਟੀ ਕਿਸਮਤ, ਜਿਸ ਟਾਈਮ ਮੈਂ ਤੇ ਤੇਰੇ ਪੱਲੇ ਪਈ ਸੀ। ਵੇ ਘੱਟ ਡੱਫ ਲਿਆ ਕਰ, ਘੱਟ ਕਾੜ ਲਾ ਲਿਆ ਕਰ।
ਉਹ ਤੈਨੂੰ ਕੀ ਪਤਾ ਕਾਰਡ 'ਚ ਕਿੰਨਾ ਸਰੂਰ ਹੁੰਦਾ ਹੈ।
ਵੇ ਜਿਹੜਾ ਆਹ ਤੇਰਾ ਸਰੂਰ ਆ ਨਾ, ਇੱਕ ਦਿਨ ਤੇਰੀ ਸੰਗੀ ਨਾ ਪਾ ਦੂਗਾ, ਇਹ ਦੱਸਤਾ ਤੈਨੂੰ ਮੈਂ।
ਓਏ ਕੱਲ ਚਾਹੁੰਦੀ ਲੱਗ ਗਈ, ਪੂਰੇ ਦਸ ਪਿੰਡਾਂ 'ਚ ਮੇਰੀ ਤੂਤੀ ਬੋਲਦੀ ਐ।
ਬੇ ਬਹਿ ਜਾ ਬਹਿ ਜਾ, ਵੱਡੇ ਦੀ ਇਹਦੀ ਤੂਤੀ ਬੋਲਦੀ ਹੈਗੀ। ਸੰਦ ਤਾਂ ਕੋਈ ਐਸਾ ਠੀਕ ਨਹੀਂ ਕਰ ਸਕਦਾ, ਬੋਲਦੀ ਇਹਦੀ ਤੂਤੀ।
ਹੁਣ ਤੂੰ ਮੈਨੂੰ ਐਂ ਦੱਸ, ਕੋਈ ਆਪਣੇ ਘਰੇ ਕੋਈ ਖਰਾਬ ਸ਼ੈ ਤਾਂ ਹੈ ਨਹੀਂ ਨਾ? ਸਾਰੀ ਇੱਕ ਨੰਬਰ ਚੱਲੀ ਜਾਂਦੀ ਐ।
ਵੇ ਹਾਂ ਸੱਚ, ਮੈਂ ਤਾਂ ਭੁੱਲ ਗਈ, ਉਹ ਨਾ ਆਪਣਾ ਇਨਵਰਟਰ ਖਰਾਬ ਹੋਇਆ ਪਿਆ, ਉਹ ਠੀਕ ਕਰਾਉਣਾਗਾ, ਲਿਆ ਮਿਸਤਰੀ ਨੂੰ ਸੱਦ ਕੇ।
ਲੈ ਜੈਲੇ ਦੇ ਹੁੰਦਿਆਂ ਬਾਹਰਲਾ ਮਿਸਤਰੀ ਮੇਰਾ ਕੰਮ ਕਰੂ? ਮੇਰੀ ਤਾਂ ਇੱਥੇ ਘਟਦੀ ਐ। ਮੈਂ ਵੇਲਾ ਬੈਠ।
ਬੇ ਮੈਂ ਇੱਕ ਗੱਲ ਸੁਣ ਬੇ, ਆ ਬੰਨੇ ਤੇਰੇ ਮੂਹਰੇ ਹੱਥ, ਠੀਕ ਆ ਨਾ? ਮੈਨੂੰ ਤਾਂ ਨਾ ਐਂ ਸਹੀ ਆ, ਮੈਨੂੰ ਨਹੀਂ ਚਾਹੀਦੇ ਤੇਰੀ ਇਹੋ ਜਿਹੀ ਮਕੈਨਕੀ।
ਤੂੰ ਮਿਸਤਰੀ ਨੂੰ ਸੱਦ ਲੈ ਜਾ ਬਾਹਰੋਂ, ਜਾਂ ਸਾ ਸਿੱਧਾ ਹੋ ਕੇ ਜਾਂਦਾ ਰਹਿ।
ਓਏ ਮੈਂ ਤਾਂ ਪਿੰਡ 'ਚ ਕੰਮ ਲੈਣਾ ਲੋਕਾਂ ਤੋਂ ਵੀ ਮੇਰਾ ਕੰਮ ਕਰਾਓ, ਮੈਥੋਂ ਕਰਾਓ, ਮੈਥੋਂ ਕਰਾਓ, ਤੇ ਤੂੰ ਬਾਹਰਲੇ ਮਿਸਤਰੀ ਘਰੇ ਲਈ ਆਉਣੀ ਐ, ਮੇਰੀ ਕੀ ਰਹੂਗੀ ਇੱਥੇ?
ਵੇ ਮੈਂ ਰੰਡੀ ਨਹੀਂ ਹੋਣਾ, ਮੈਂ ਰੰਡੀ ਨਹੀਂ ਹੋਣਾ, ਕਿਉਂ ਤੂੰ ਮੇਰਾ ਪਾਰਾ ਵਧਾਉਣਾ?
ਓਏ ਉਹਦੇ ਮਾੜਾ ਜਿਹਾ ਗਲਤਫਹਿਮੀ ਜੀ ਹੋ ਗਈ ਸੀ, ਤੂੰ ਬਹਿ ਜਾ, ਮੈਂ ਕਰਦਾ ਸੈੱਟ।
ਬੇ ਗੱਲ ਸੁਣ ਬੇ ਮੇਰੀ, ਬੇ ਫੇਰ ਨਾ ਤੂੰ ਹੱਥ ਲਾ ਲਈ। ਬੇ ਗੱਲ ਸੁਣ।
ਆਲ ਰਾਊਂਡਰ ਮਿਸਤਰੀ ਐ, ਜਾਂ ਸੰਦ ਚੱਕ ਕੇ ਲਿਆ ਮੇਰੇ।
ਬੇ ਮੇਰੀ ਗੱਲ ਸੁਣ, ਹੱਥ ਨਾ ਲਾ ਲਈ ਬੇ, ਤੇਰੇ ਮੂਹਰੇ ਬੰਨੇ ਹੱਥ।
ਜਾ ਜਾ ਤੂੰ ਲੈ ਕੇ ਆ।
ਲਿਆਉਣੀ ਆ।
ਲੈ ਆ ਪਿਆ ਨਕਸ਼ੇ ਸਾਹਮਣੇ, ਪਲਾਸ ਦੀ ਵੀ ਨੀ ਲੋੜ, ਚੱਬ ਕੇ ਹੀ ਕਰ ਦੂੰ।
ਬੇ ਬੇ ਕੀ ਹੋ ਗਿਆ? ਬੇ ਮੇਰੀ ਗੱਲ ਸੁਣ ਬੇ। ਹਾਏ ਨੀ ਮਰਤਾ ਨਹੀਂ। ਬੇ ਗੱਲ ਸੁਣ ਮੇਰੀ। ਹਾਏ ਨਾਲੇ ਮੈਂ ਕਿਹਾ ਸੀ ਕੰਜਰ ਨੂੰ ਵੇ ਨਾ ਇਹ ਜੇ ਪੰਗੇ ਲੈ। ਬੇ ਉੱਠ ਕੇ ਗੱਲ ਸੁਣ ਬੇ, ਉਹ ਹਿੱਲ ਪਾ ਹੁਣ। ਹੈਲੋ, ਉੱਠ ਖੜੇ ਹੋ।